ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਹੜੇ ਵੀ ਮਨੁੱਖ ਮਾੜੇ ਕੰਮ ਕਰਦੇ ਹਨ, ਚੋਰੀ ਕਰਦੇ ਹਨ, ਲੁਕ ਕੇ ਲੁਕ ਕੇ ਨਸ਼ਾ ਪੀਂਦੇ ਹਨ, ਲੁਕ ਕੇ ਨਸ਼ਾ ਵੇਚਦੇ ਹਨ, ਕੀਹਤੋਂ? ਮਨੁੱਖ ਤੋਂ, ਕੀਹਤੋਂ? ਸਰਕਾਰ ਤੋਂ। ਸੋ ਉਹਨਾਂ ਨੂੰ ਸਾਰਿਆਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਅਸੀਂ ਇੱਕ ਰਾਏ ਦਿੰਦੇ ਹਾਂ। ਗੁਰੂ ਗ੍ਰੰਥ ਸਾਹਿਬ ਦਾ ਹੁਕਮ ਹੈ, ਮਨ ਮਤ ਜਾਣਹਿ ਹਰ ਦੂਰ ਹੈ, ਸਦਾ ਵੇਖ ਹਦੂਰ। ਹੇ ਮੇਰੇ ਮਨਾ, ਤੂੰ ਮਤਾ ਜਾਣ ਰੱਬ ਕਿਤੇ ਦੂਰ ਹੈ, ਸਦਾ ਵੇਖ ਹਦੂਰ। ਤੂੰ ਉਹਨੂੰ ਹਾਜ਼ਰ ਨਾਜ਼ਰ ਸਮਝ, ਉਹ ਹੈ ਹੀ ਹਾਜ਼ਰ ਨਾਜ਼ਰ ਹੈ। ਉਹ ਕੀ ਕਰਦਾ ਹੈ? ਸਦ ਸੁਣਦਾ, ਸਦ ਵੇਖਦਾ, ਸ਼ਬਦ ਰਿਹਾ ਭਰਪੂਰ। ਪਰਮਾਤਮਾ ਸਦਾ ਸੁਣਦਾ ਹੈ, ਸਦਾ ਵੇਖਦਾ ਹੈ ਤੇ ਸ਼ਬਦ ਦੇ ਵਿੱਚ ਨਕਾ ਨਕ ਭਰਿਆ ਪਿਆ ਹੈ। ਇਸ ਲਈ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਸੀਂ ਮੱਥਾ ਟੇਕਦੇ ਹਾਂ, ਨਮਸਕਾਰ ਕਰਦੇ ਹਾਂ, ਉਹਨਾਂ ਦਾ ਬਚਨ ਵੀ ਮੰਨ ਲੈਣਾ ਚਾਹੀਦਾ ਹੈ, ਵੀ ਸੋਚ ਲੈਣਾ ਚਾਹੀਦਾ ਹੈ ਮਾੜਾ ਕੰਮ ਕਰਨ ਤੋਂ ਪਹਿਲਾਂ ਵੀ ਅਸੀਂ ਕਿਸੇ ਮਨੁੱਖ ਤੋਂ, ਕਿਸੇ ਸਰਕਾਰ ਤੋਂ ਅਸੀਂ ਪਰਦਾ ਰੱਖਿਆ ਜਾ ਸਕਦਾ ਹੈ, ਕੋਈ ਸ਼ੱਕ ਵਾਲੀ ਗੱਲ ਨਹੀਂ, ਦੁਨੀਆ ਰੱਖੀ ਵੀ ਜਾਂਦੀ ਹੈ, ਪਰ ਉਸ ਪਰਮਾਤਮਾ ਤੋਂ, ਵਾਹਿਗੁਰੂ ਤੋਂ ਪਰਦਾ ਰੱਖਿਆ ਨਹੀਂ ਜਾ ਸਕਦਾ। ਗੁਰੂ ਗ੍ਰੰਥ ਸਾਹਿਬ ਦੇ ਆਪਣੇ ਬੋਲ ਹਨ, ਮੰਦਾ ਮੂਲ ਨਾ ਕੀਚੀ, ਦੇ ਲੰਮੀ ਨਜ਼ਰ ਨਿਹਾਲੀਏ, ਕਿਛ ਲਾਹੇ ਉੱਪਰ ਘਾਲੀਏ। ਹੇ ਭਾਈ, ਜਿਹੜਾ ਮਾੜਾ ਕੰਮ ਆ ਨਾ, ਉਹ ਤਾਂ ਬਿਲਕੁਲ ਹੀ ਨਾ ਕਰਨਾ ਚਾਹੀਦਾ। ਕਰਨ ਤੋਂ ਪਹਿਲਾਂ ਤੁਸੀਂ ਲੰਮੀ ਸਾਰੀ ਨਿਗਾਹ ਮਾਰ ਕੇ ਵੇਖੋ, ਭਾਵ ਤੁਸੀਂ ਕਿੱਕਰ ਦਾ ਬੀਜ ਬੀਜ ਕੇ ਵੇਖੋ, ਬੀਜ ਬੜਾ ਕੂਲਾ ਹੋਵੇਗਾ, ਸਮਾਂ ਪਾ ਕੇ ਉਸ ਬੀਜ ਤੋਂ ਕੀ ਬਣੂਗਾ? ਦਰਖਤ ਬਣੇਗਾ, ਉਹਨੂੰ ਕੰਡੇ ਤੇ ਤੁੱਕੇ ਲੱਗਣਗੇ ਤੇ ਕੰਡੇ ਹਮੇਸ਼ਾ ਦੁੱਖ ਦਿੰਦੇ ਹਨ। ਇਸੇ ਤਰ੍ਹਾਂ ਇੱਕ ਬਾਬਾ ਫਰੀਦ ਜੀ ਦਾ ਸ਼ਲੋਕ ਹੈ, ਫਰੀਦਾ ਦਰ ਦਰਵਾਜ਼ੇ ਜਾਹਿ ਕੇ ਕਿਉ ਡਿਠੋ ਘੜਿਆਲ, ਇਹ ਨਿਰਦੋਸਾ ਮਾਰ ਗਏ ਹਮ ਦੋਸਾਂ ਕਾ ਕਿਆ ਹਾਲ। ਆਪਾਂ ਦੇਖਦੇ ਹਾਂ, ਗੁਰੂ ਘਰ ਜਾਂਦੇ ਹਾਂ, ਉੱਥੇ ਘੜਿਆਲ ਨੂੰ ਕਿਵੇਂ ਹਥੌੜੀ ਨਾਲ ਕੁੱਟਿਆ ਜਾ ਰਿਹਾ ਹੈ। ਬਾਬਾ ਜੀ ਕਹਿੰਦੇ ਉਹਦਾ ਦੋਸ਼ ਵੀ ਕੋਈ ਨਹੀਂ, ਉਹ ਨਿਰਦੋਸ਼ ਆ। ਹਮ ਦੋਸਾਂ ਕਾ ਕਿਆ ਹਾਲ। ਸੋ ਭਾਈ, ਜਿਹੜੇ ਅਸੀਂ ਮਨੁੱਖਤਾ ਤੋਂ ਲੁਕ ਕੇ ਚੋਰੀਆਂ ਕਰਦੇ ਹਾਂ, ਨਸ਼ੇ ਵੇਚਦੇ ਹਾਂ, ਨਸ਼ਾ ਵਰਤਦੇ ਹਾਂ, ਹੋਰ ਅਨੇਕ ਤਰ੍ਹਾਂ ਦੇ ਬੁਰੇ ਕੰਮ ਕਰਦੇ ਹਾਂ, ਉਹ ਸਾਨੂੰ ਸੋਚ ਲੈਣਾ ਚਾਹੀਦਾ ਕਿ ਸਾਡਾ ਕੀ ਹਾਲ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।